ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਪਿੰਡ ਮੰਨਣ ਤੇ ਐਮਾਂ ਦੀਆਂ ਸਾਧ ਸੰਗਤਾਂ ਵੱਲੋਂ ਲੰਗਰ ਲਗਾਇਆ ਗਿਆ। ਪੱਤਰਕਾਰ ਜੀਵਨ ਜੱਜ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਦੇ ਪ੍ਰਕਾਸ਼ ਦਿਹਾੜੇ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਜੀ। ਅੱਜ ਆ ਨਗਰ ਐਮਾ ਕਲਾਂ ਤੇ ਮੰਨਣ ਤੇ ਸਮੂਹ ਇਲਾਕਾ ਦੀ ਸਾਧ ਸੰਗਤ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਥਾਨ ਤੇ ਬਾਬਾ ਦੀਪ ਸਿੰਘ ਦੇ ਸਥਾਨਾਂ ਤੇ ਸ਼ਹੀਦਾਂ ਦੇ ਗੁਰੂ ਕੇ ਲੰਗਰ ਲੱਗਦੇ ਆ ਤੇ ਅੱਜ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਦਿਹਾੜੇ ਦੀ ਸਮੂਹ ਸਾਧ ਸੰਗਤ ਵੱਲੋਂ ਇਹ ਗੁਰੂ ਕੇ ਲੰਗਰ ਚੱਲ ਰਿਹਾ। ਸਮੂਹ ਸੰਗਤ ਸਾਧ ਸੰਗਤ ਦਾ ਧੰਨਵਾਦ ਆ ਤੇ ਇਲਾਕੇ ਦਾ ਧੰਨਵਾਦ ਆ ਸਮੂਹ ਸੰਗਤ ਦਾ, ਤੇ ਜੀ ਆਇਆਂ ਨੂੰ। ਜਿਹੜੀ ਸੰਗਤ ਗੁਰੂ ਕਾ ਲੰਗਰ ਛਕ ਕੇ ਜਾ ਰਹੀ ਆ, ਉਹਨਾਂ ਦਾ ਵੀ ਜੀ ਆਇਆਂ ਨੂੰ। ਬਾਬਾ ਦੀਪ ਸਿੰਘ ਜੀ ਮਹਾਰਾਜ ਪਹੂਵਿੰਡ ਵਿਖੇ ਮਾਤਾ ਜੀਵਨ ਜੀਵਨੀ ਜੀ ਤੇ ਪਿਤਾ ਬਾਬਾ ਭਗਤਾ ਜੀ ਦੇ ਗ੍ਰਹਿ ਵਿਖੇ ਅੱਜ ਦੇ ਦਿਨ ਉਹਨਾਂ ਨੇ ਪ੍ਰਕਾਸ਼ ਲਿਆ, ਅਵਤਾਰ ਧਾਰਿਆ। ਉਹਨਾਂ ਦਾ ਵੀ ਜੀ ਆਇਆਂ ਨੂੰ ਧੰਨਵਾਦ ਉਹਨਾਂ ਨੇ ਸਾਧ ਸੰਗਤ ਦਾ, ਤੇ ਬਾਬਾ ਜੀ ਦੇ ਅਵਤਾਰ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਸਾਡੇ ਵੀਰ ਸਾਰੀ ਸਾਧ ਸੰਗਤ ਦੀ ਕਵਰੇਜ ਵੀਰ ਵਾਲਿਆਂ ਨੂੰ ਵੀ ਧੰਨਵਾਦ, ਜਿਨ੍ਹਾਂ ਨੇ ਆਪਣਾ ਟਾਈਮ ਕੱਢ ਕੇ ਜਦੋਂ ਆਏ ਆ, ਉਹਨਾਂ ਦਾ ਵੀ ਧੰਨਵਾਦ। ਸਮੂਹ ਸਾਧ ਬਾਕੀ ਗੁਰੂ ਕਾ ਲੰਗਰ ਚੱਲ ਰਿਹਾ ਹੈ, ਬੀਬੀਆਂ ਗੁਰੂ ਕਾ ਲੰਗਰ ਪਕਾ ਰਹੀਆਂ ਹੈ। ਸਮੂਹ ਸਾਧ ਸੰਗਤ ਗੁਰੂ ਕਾ ਲੰਗਰ ਚੱਲ ਰਿਹਾ ਹੈ। ਆਈ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਫਤਿਹ। ਹਾਂਜੀ, ਅਸੀਂ ਇੱਥੇ ਬਾਬੇ ਸ਼ਹੀਦਾਂ ਸਾਹਿਬ ਦੀ ਸੇਵਾ ਕਰਦੇ ਹਾਂ। ਪਿੰਡ ਐਮਏ ਤੋਂ ਬਾਈ ਸਾਲ ਹੋ ਗਏ ਆ ਲੰਗਰ ਲਾਉਂਦਿਆਂ ਨੂੰ। ਭਾਜੀ ਲੱਖਾ ਸਿੰਘ ਪਿੰਡੋਂ ਆਪਣੇ ਸਾਰੇ ਸਾਥ ਦੇ ਕੇ ਸੇਵਾ ਕਰਦੇ ਆ ਸੰਗਤ ਦੀ। ਦਲਬਾਗ ਸਿੰਘ ਹੋਣੀ ਸਾਹਿਬ ਬਾਬੇ ਦੀਪ ਸਿੰਘ ਦਾ ਲੰਗਰ ਲਾਉਂਦੇ। ਮਹਾਰਾਜ ਉਹਨਾਂ ਦੇ ਗੁਰਮਤਿ ਦਾ ਜਨਮ ਦਿਹਾੜੇ ਤੇ ਗੁਰੂ ਸਾਹਿਬ ਕਿਰਪਾ ਕਰੇ ਮਹਾਰਾਜ ਸੱਚੇ ਪਾਤਸ਼ਾਹ ਜੀ। ਵਾਹਿਗੁਰੂ। ਹਾਂਜੀ, ਸਾਰੇ ਸੰਯੋਗ ਨਾਲ ਲੰਗਰ ਲੱਗਦਾ।
ਅਸੀਂ ਹਰ ਤਰ੍ਹਾਂ ਹਰ ਇਸੇ ਮੇਲੇ ਦੇ ਬਾਬੇ ਦੀਪ ਸਿੰਘ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਸੇਵਾ ਕਰਦੇ ਹਰ ਤਰ੍ਹਾਂ ਹਰ ਸਾਰੇ ਸੰਗਤ ਮੇਲੇ ਤੇ ਸੇਵਾਦਾਰੀ, ਬੱਚੇ ਵੀ ਸਾਰੇ, ਬਜ਼ੁਰਗ ਵੀ ਸੇਵਾ ਕਰਦੇ, ਮਾਈਆਂ ਪਈਆਂ ਸਾਰੀਆਂ ਭੈਣਾਂ ਸੇਵਾ ਕਰਦੀਆਂ। ਬਾਬੇ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਹਰ ਤਰ੍ਹਾਂ ਹਰ ਇੱਕ ਨੂੰ ਖੁਸ਼ੀਆਂ ਬਾਬਾ ਜੀ ਬਖਸ਼ਣ, ਸੱਚੇ ਪਾਤਸ਼ਾਹ ਬੱਚਿਆਂ ਨੂੰ ਮੱਤ ਬੁੱਧ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਹਰ ਇੱਕ ਸਾਲ ਤਰ੍ਹਾਂ ਲੱਖ ਲੱਖ ਖੁਸ਼ੀਆਂ ਬਖਸ਼ਣ। ਧੰਨਵਾਦ ਮਾਲਕ ਦਾ ਬਾਬੇ ਦੀਪ ਸਿੰਘ ਦਾ।
ਮਾਤਾ ਜੀ, ਕਿੰਨੇ ਸਾਲ ਹੋ ਗਏ ਲੰਗਰ ਲਗਾਉਂਦਿਆਂ ਨੂੰ ਇੱਥੇ?
ਵੀਹ ਸਾਲ ਹੋ ਗਏ ਜੇ ਨੇ। ਹਾਂਜੀ।
ਮਨ ਨਾਲ ਸੇਵਾ ਕਰਦੇ ਨੇ ਸਾਰੇ, ਤਨ ਮਨ ਨਾਲ ਸੇਵਾ ਕਰਦੇ ਹਰ ਤਰ੍ਹਾਂ ਦੀ। ਇੱਥੇ ਪੰਜ ਪਾਠ ਆਰੰਭ ਹੋਏ ਸੀ ਪਹਿਲਾਂ, ਉਹਨਾਂ ਦੇ ਭੋਗ ਪਏ। ਅੱਜ ਬਾਬੇ ਦੀਪ ਸਿੰਘ ਦਾ ਪਾਠ ਪਰਸੋਂ ਤੋਂ ਧਰਿਆ ਗਿਆ, ਅੱਜ ਉਹਨਾਂ ਦੇ ਭੋਗ ਪਾਏ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪ ਸਾਰਿਆਂ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਬਾਬਾ ਦੀਪ ਸਿੰਘ ਜੀ ਦੇ ਜਿਵੇਂ ਬਹੁਤ ਸਾਰੇ, ਮਤਲਬ ਕਿ ਪਹਿਲਾਂ ਉਹਨਾਂ ਨੇ ਲਗਭਗ ਤੀਹ ਸਾਲ ਦਮਦਮਾ ਸਾਹਿਬ ਵਿਖੇ ਬਿਤਾਏ, ਫਿਰ ਬਾਅਦ ਵਿੱਚ ਪਚੱਤਰ ਸਾਲ ਦੀ ਉਮਰ ਵਿੱਚ ਉਹਨਾਂ ਨੇ ਅਠਾਰਾਂ ਸੇਰ ਦਾ ਖੰਡਾ ਚੁੱਕਿਆ, ਜੋ ਗੱਲ ਕਿ ਜੋ ਕਿ ਅੱਜ ਕੱਲ੍ਹ ਰਿਟਾਇਰ ਹੋ ਗਏ ਜਿਹੜੇ ਫੌਜੀ ਹੁੰਦੇ, ਉਹਨਾਂ ਕੋਲ ਵੀ ਨਹੀਂ ਚੁੱਕਿਆ ਜਾਂਦਾ। ਇੰਨੀ ਸ਼ਕਤੀ ਸੀ ਉਹਨਾਂ ਦੇ ਵਿੱਚ। ਕਾਹਦੀ ਸ਼ਕਤੀ ਸੀ? ਸਿਰਫ ਉਹ ਇੱਕ ਇੱਕ ਮੁੱਠ ਛੋਲਿਆਂ ਦੀ ਖਾ ਕੇ ਸਾਰਾ ਦਿਨ ਪਾਠ ਕਰਦੇ ਰਹਿੰਦੇ ਸੀਗੇ। ਇੰਨੀ ਸ਼ਕਤੀ ਸੀ ਬਾਬਾ ਜੀ ਦੇ, ਤੇ ਬਾਬਾ ਜੀ ਦੇ ਦਰ ਤੋਂ ਮੰਗੀ ਹਰ ਇੱਕ ਮੁਰਾਦ ਪੂਰੀ ਹੁੰਦੀ ਆ। ਮੈਂ ਇਹੀ ਕਹਿਣਾ ਚਾਹਾਂਗੀ ਕਿ ਸਾਨੂੰ ਸਾਰਿਆਂ ਨੂੰ ਉਹਨਾਂ ਦੇ ਜੀਵਨ ਬਾਰੇ ਪਤਾ ਹੋਣਾ ਚਾਹੀਦਾ ਹੈ ਅਤੇ ਉਹਨਾਂ ਦੇ ਦਿੱਤੇ ਹੁਕਮਾਂ ਦੀ ਉਦੇਸ਼ ਕਰਨਾ ਚਾਹੀਦਾ ਹੈ ਤੇ ਅਤੇ ਰੋਜ਼ ਨਿਤਨੇਮ ਦਾ ਪਾਠ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।